ਅਕਾਲੀ ਸਿਆਸਤ ਦੇ ਵਿੱਚ ਇੱਕ ਨਵਾਂ ਮੋੜ ਆਇਆ ਹੈ, ਜਦੋਂ ਬਿਕਰਮਜੀਤ ਸਿੰਘ ਮਜੀਠੀਆ ਨੇ ਲਾਈਵ ਹੋ ਕੇ ਕਹਿ ਦਿੱਤਾ, ਜਤਿੰਦਰ ਸਿੰਘ ਭੰਗੂ ਜੇ ਹਿੰਮਤ ਹੈ ਤੇ ਆ ਜਾ, ਕਲੇਰ ਮੇਰਾ ਛੋਟਾ ਭਰਾ ਹੈ। ਜੀ ਹਾਂ, ਅਰਸ਼ਦੀਪ ਕਲੇਰ ਨੂੰ ਜਤਿੰਦਰ ਸਿੰਘ ਭੰਗੂ ਨਾਮਕ ਬੰਦੇ ਨੇ ਧਮਕੀ ਦਿੱਤੀ ਸੀ ਤੇ ਕਿਹਾ ਸੀ ਮੈਂ ਗੋਲੀ ਨਾਲ ਉਡਾਵਾਂਗਾ। ਜਦੋਂ ਇਹ ਜਨਤਕ ਵੀ ਕੀਤੀ ਗਈ ਸੀ ਆਡੀਓ ਜੋ ਉਹਨਾਂ ਨੇ ਦਿਖਾਈ ਸੀ ਅਰਸ਼ਦੀਪ ਕਲੇਰ ਨੇ, ਤੇ ਏਡੀਜੀਪੀ ਅਰਪਿਤ ਸ਼ੁਕਲਾ ਨੂੰ ਵੀ ਮਿਲਿਆ ਗਿਆ ਸੀ ਵਫਦ ਵੱਲੋਂ। ਪਰਸੋਂ ਦੀ ਗੱਲ ਹੈ, ਜਦੋਂ ਉਹਨਾਂ ਨੂੰ WhatsApp ਤੇ ਕਾਲ ਆਈ ਸੀ, ਉਹ ਕਾਲ ਨੂੰ ਵੀ ਮਜੀਠੀਏ ਨੇ ਸੁਣਾਇਆ ਤੇ ਮਜੀਠੀਏ ਨੇ ਕਿਹਾ ਕਿ ਕਲੇਰ ਮੇਰਾ ਛੋਟਾ ਭਰਾ ਹੈ, ਉਸ ਤੋਂ ਪਹਿਲੇ ਅਸੀਂ ਬੈਠੇ ਆ, ਜੇ ਹਿੰਮਤ ਹੈ ਤੇ ਆ ਜਤਿੰਦਰ ਭੰਗੂ, ਅਸੀਂ ਬੈਠੇ ਆ, ਸਾਨੂੰ ਦੱਸ ਕਿੱਦਾਂ ਬੰਬ ਮਾਰੀ ਤੇ ਕਿੱਦਾਂ ਨਹੀਂ ਮਾਰੀ। ਦੇ ਨਾਲ ਉਹਨਾਂ ਨੇ ਕਿਹਾ ਕਿ ਜੋ ਸੀਐਮ ਭਗਵੰਤ ਮਾਨ ਨੇ, ਉਹਨਾਂ ਨੂੰ ਉਹਨਾਂ ਨੇ ਤੰਜ ਕੱਸਦੇ ਕਿਹਾ ਕਿ ਉਹ ਤਾਂ ਜੋਕਰ ਹੈ, ਪਰ ਡੀਜੀਪੀ ਗੌਰਵ ਯਾਦਵ ਜੀ, ਤੁਸੀਂ ਤਾਂ ਇੱਕ ਐਜੂਕੇਟਿਡ ਪਰਸਨ ਹੋ, ਤੁਸੀਂ ਤਾਂ ਸਮਝੋ, ਤੁਸੀਂ ਮਾਹੌਲ ਨੂੰ ਕਿਉਂ ਖਰਾਬ ਹੋਣ ਦਿੰਦੇ ਪਏ ਹੋ? ਉਹਨਾਂ ਨੇ ਨਾਲ ਦੇ ਵਿੱਚ ਭਾਈ ਅੰਮ੍ਰਿਤਪਾਲ ਤੇ ਵੀ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਜਿਹੜਾ ਬੰਦਾ ਆਈਐਸਆਈ ਦਾ ਏਜੰਟ ਸੀ ਤੇ ਜਿਹੜਾ ਡਿਬਰੂਗੜ੍ਹ ਬੈਠਾ ਹੈ, ਉਸ ਦਾ ਇਹ ਨਾਮ ਲੈ ਕੇ ਜਦੋਂ ਧਮਕੀ ਦਿੰਦਾ ਤੇ ਕਹਿੰਦਾ ਮੈਂ 50 ਬੰਦੇ ਮਾਰ ਦਿੱਤੇ ਆ ਤੇ 54 ਮਾਰਨੇ ਆ, ਜਿਸ ਦੇ ਵਿੱਚ ਇੱਕ ਹੁਣ ਤੇਰਾ ਨੰਬਰ ਹੈ। ਕਹਿੰਦੇ ਹੁਣ ਹਾਲੇ ਵੀ ਲਾਅ ਐਂਡ ਆਰਡਰ ਕਿੱਥੇ ਆ? ਤੁਸੀਂ ਕਹਿੰਦੇ ਹੋ ਪੰਜਾਬ ਵਿੱਚ ਲਾਅ ਐਂਡ ਆਰਡਰ ਬੜਾ ਹੈ। ਹੁਣ ਉਹਨਾਂ ਨੇ ਜਦੋਂ ਇੰਨੀ ਗੱਲ ਕੀਤੀ ਹੈ ਤੇ ਉਸ ਤੋਂ ਬਾਅਦ ਜਤਿੰਦਰ ਭੰਗੂ ਵੀ ਲਾਈਵ ਹੋਏ ਆ। ਉਹਨਾਂ ਨੇ ਵੀ ਆਪਣੇ ਇੱਕ ਨਿਊਜ਼ ਚੈਨਲ ਤੇ ਗੱਲ ਕਰਦਿਆਂ ਕਿਹਾ ਕਿ ਮੈਂ ਕਲੇਰ ਨੂੰ ਬੱਚਾ ਸਮਝਦਾ, ਕਲੇਰ ਦੇ ਮੁਤਾਬਕ ਜੋ ਵੀ ਕਿਹਾ ਗਿਆ ਉਹ ਸਾਰਾ AI ਵੱਲੋਂ ਬਣਾਇਆ ਗਿਆ, AI app ਦੇ ਰਾਹੀਂ ਬਣਾਇਆ ਗਿਆ, ਮੈਂ ਇਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਇਹ ਪੱਲਾ ਝਾੜਦੇ ਨਜ਼ਰ ਆਏ ਆ। ਤੇ ਹੁਣ ਦੇਖਣਾ ਹੋਏਗਾ ਕਿ ਇਹ ਜੋ ਧਮਕੀ ਏ, ਇਹ ਹੁਣ ਕੀ ਮੋੜ ਲੈ ਕੇ ਆਂਦੀ ਹੈ। ਇੱਕ ਪਾਸੇ ਤਾਂ ਜਥੇਦਾਰ ਧਾਮੀ ਜੋ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੈਠੇ ਭਾਈ ਅੰਮ੍ਰਿਤਪਾਲ ਲਈ ਜਦੋਂ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ, ਉਹਦੀ ਕੱਲ੍ਹ ਉਹਨਾਂ ਬਜਟ ਇਜਲਾਸ ਦੇ ਵਿੱਚ ਨਿੰਦਾ ਕੀਤੀ ਅਮਿਤ ਸ਼ਾਹ ਵੱਲੋਂ ਜੋ ਬਿਆਨ ਦਾਗਿਆ ਗਿਆ ਸੀ। ਦੂਜੇ ਪਾਸੇ ਅੱਜ ਮਜੀਠੀਏ ਵੱਲੋਂ ਤਿੱਖੇ ਵਾਰ ਕਰਨਾ ਭਾਈ ਅੰਮ੍ਰਿਤਪਾਲ ਸਿੰਘ ਤੇ, ਇਹ ਸਿਆਸਤ ਦੇ ਵਿੱਚ ਕਿਹੜਾ ਮੋੜ ਹੈ, ਇਹ ਤਾਂ ਆਉਣ ਵਾਲੇ ਦਿਨ ਹੀ ਦੱਸਣਗੇ। ਤੁਸੀਂ ਸੁਣੋ ਵੀਡੀਓ, ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਮਨਜੋਤ ਚਾਹਲ ਨਾਲ ਅਮਨਦੀਪ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਤਿੰਦਰ ਸਿੰਘ ਭੰਗੂ, ਮੈਂ ਉਹਦੀ ਆਡੀਓ ਸੁਣ ਰਿਹਾ ਸੀ ਜਿਹਦੇ 'ਚ ਉਹ ਸਾਡੇ ਵਕੀਲ ਸਾਹਿਬ ਨੇ, ਲਾਇਰ ਸਾਹਿਬ ਨੇ ਔਰ ਉਹਨਾਂ ਦੇ ਬਜ਼ੁਰਗ ਵੀ ਬੜੇ ਸੀਨੀਅਰ ਲਾਇਰ ਰਹੇ ਵੀ ਨੇ, ਹੈ ਵੀ, ਪ੍ਰੈਕਟਿਸ ਕਰਦੇ ਆ, ਸਤਨਾਮ ਸਿੰਘ ਕਲੇਰ ਸਾਹਿਬ। ਕਮਾਲ ਹੋ ਗਈ ਵੈਸੇ। ਔਰ ਕੱਲ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਇਹ ਸ਼ਿਕਾਇਤ ਵੀ ਦੇ ਕੇ ਆਏ ਆ, ਮਗਰ 24 ਘੰਟੇ ਬੀਤਣ ਤੋਂ ਬਾਅਦ ਵੀ ਭੰਗੂ ਸਾਹਿਬ ਨੂੰ ਪੁਲਿਸ ਕਹਿੰਦੀ ਕੁਛ ਨਹੀਂ। ਸੋ ਇਹਦਾ ਤਾਂ ਮਤਲਬ ਸਾਫ਼ ਹੀ ਆ ਜੀ ਕਿ ਇਹ ਸਟੇਟ ਸਪਾਂਸਰਡ ਕੰਮ ਚੱਲਦਾ। ਇੱਕ ਚੀਫ ਇੰਜੀਨੀਅਰ ਹੋਵੇ, ਉਹਦੀ ਆਡੀਓ ਭਾਈ ਲੋਕੋ ਜ਼ਰੂਰ ਸੁਣਿਓ। ਆਡੀਓ 'ਚ ਕਹਿੰਦਾ ਕਿ ਮੈਂ ਹੈ ਅੰਮ੍ਰਿਤਪਾਲ ਦਾ ਸਾਥੀ। ਮਤਲਬ ਕਿ ਇੱਕ ਪਾਸੇ ਅੰਮ੍ਰਿਤਪਾਲ ਤੇ ਲੱਗੇ ਧਾਰਾਵਾਂ ਕਿ ਉਹ ਦੇਸ਼ ਨੂੰ ਤੋੜਦਾ, ਘੱਟੋ ਘੱਟ ਆ ਪਤਾ ਨਹੀਂ ਕਿੰਨੇ ਪਰਚਿਆਂ 'ਚ ਉਹਦਾ ਨਾਂ ਹੈ। ਆ ਗੁਰਪ੍ਰੀਤ ਹਰੀਨੌ ਜਿਹੜਾ ਉਹਦੀ ਸੱਚਾਈ ਦੱਸਦਾ ਸੀ, ਅਰਸ਼ ਡੱਲਾ ਹੋਰਾਂ ਨਾਲ ਮਿਲ ਕੇ ਉਹਨੂੰ ਵੀ ਮਾਰਤਾ ਵਿਚਾਰੇ ਨੂੰ, ਜਿਹੜਾ ਸੱਚਾਈ ਦੀ ਗੱਲ ਕਰਦਾ ਸੀ। ਸੋ ਉਹਦਾ ਗੈਂਗਸਟਰਸ ਨਾਲ ਲਿੰਕ, ਕਿੰਨਿਆਂ ਕਿੰਨਿਆਂ ਨਾਲ ਲਿੰਕ ਇਹ ਸਾਹਮਣੇ ਆਇਆ। ਆਈਐਸਆਈ ਦੇ ਲਿੰਕ ਬਾਰੇ ਸਰਕਾਰਾਂ ਨੇ ਗੱਲ ਕੀਤੀ ਆ। ਉਹਦਾ ਯਾਰ ਹੈ ਜਤਿੰਦਰ ਭੰਗੂ। ਆ ਮੈਂ ਇੱਕ ਕਾਗਜ਼ ਸ਼ੇਅਰ ਕਰਨ ਲੱਗਿਆ ਆ, ਕਾਈਂਡਲੀ ਪੜ੍ਹਿਓ। ਇਹਦੇ ਚ ਕਹਿੰਦੇ NIA raids properties of Amritpal's kin and aides, attack on Indian High Commission in Canada. ਆ ਐਡੇ ਆਰਟੀਕਲ 'ਚ ਇੱਕ ਸਾਰਾ ਹੀ ਪੈਰਾ ਜਤਿੰਦਰ ਸਿੰਘ ਭੰਗੂ ਚੀਫ ਇੰਜੀਨੀਅਰ ਬਾਰੇ ਦਿੱਤਾ ਹੈ, ਮੰਡੀ ਬੋਰਡ ਬਾਰੇ। In Mohali, Jatinder Singh Bhangu, said to be Amritpal's close associate, was questioned for around 3 hours by four NIA personnel in his house in the morning hours in Sector 69. People familiar with the process said Bhangu, when questioned about his recent Canada trips, informed the NIA team that his wife and son reside there. Bhangu, a Mandi board chief engineer, played a role in Khalistani separatist Amritpal surrender last year. ਤੁਹਾਨੂੰ ਯਾਦ ਹੋਣਾ ਜਦੋਂ ਅੰਮ੍ਰਿਤਪਾਲ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਅਜਨਾਲੇ ਥਾਣੇ ਲੈ ਕੇ ਗਿਆ, ਉਹਦੇ ਬਾਅਦ ਬਹੁਤ ਉਸ ਗੱਲ ਦਾ ਰੌਲਾ ਪਿਆ ਕਿ ਇਹ ਗੁਰੂ ਸਾਹਿਬ ਦਾ ਸਤਿਕਾਰ ਨਹੀਂ। ਇਸ ਨੇ ਜਾ ਕੇ ਥਾਣੇ 'ਚ ਜੋ ਹਾਲਾਤ ਪੈਦਾ ਕੀਤੇ, ਉਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਇਹਦੇ ਤੇ ਪਰਚਾ ਦਰਜ ਹੋ ਗਿਆ, ਫਿਰ ਇਹ ਭੱਜ ਗਿਆ।
2 ਮਹੀਨੇ ਦੇਸ਼ ਦੀ ਪੁਲਿਸ ਨੂੰ, ਪੰਜਾਬ ਪੁਲਿਸ ਨੂੰ ਇਹ ਲੱਭਿਆ ਨਹੀਂ, ਮਗਰ ਇਹ ਲੱਭਿਆ ਕਿਹਨੂੰ? ਇਸ ਚੀਫ ਇੰਜੀਨੀਅਰ ਸਾਹਿਬ ਨੂੰ। ਹੁਣ ਇਹ ਚੀਫ ਇੰਜੀਨੀਅਰ ਦੀ ਆਡੀਓ ਸੁਣੋ, ਆਡੀਓ ਕਮਾਲ ਦੀ ਹੈ, ਜਿਹੜਾ ਕਹਿੰਦਾ ਮੈਂ 50 ਬੰਦੇ ਮਾਰੇ ਆ, ਮੈਂ ਗ੍ਰਨੇਡ ਵੀ ਚਲਾਏ ਆ, ਮੈਂ ਰਾਕਟ ਲਾਂਚਰ ਵੀ ਚਲਾਉਂਦਾ ਰਿਹਾ, ਹੁਣ 50 ਮਾਰ ਤੇ 4 ਰਹਿ ਗਏ ਔਰ ਬੜੀ ਛੇਤੀ ਉਹਨਾਂ ਨੂੰ ਵੀ ਮਾਰੂੰਗਾ। ਕਮਾਲ ਦੀ ਗੱਲ ਆ ਜੀ ਲਾਅ ਐਂਡ ਆਰਡਰ ਦੀ। ਸਿਆਸੀ ਬੰਦੇ ਤੇ ਤਾਂ ਤੁਸੀਂ ਖੁਰਕ ਹੁੰਦੀ ਆ ਉਦੋਂ ਹੀ ਪਰਚਾ ਦੇ ਦਿੰਦੇ ਹੋ।
ਕੌਣ ਬੋਲ ਰਿਹਾ ਬ੍ਰਦਰ?
ਆਹ ਕੀ ਚੱਕਰ ਹੈ ਇਸ ਮਸਲੇ 'ਚ ਕਿ ਆਹ ਬੰਦਾ ਤੁਹਾਡਾ ਸਿੱਧੇ ਹੀ ਕਹਿ ਰਿਹਾ, ਐਡਮਿਸ਼ਨ ਕਰ ਰਿਹਾ ਕਿ ਮੈਂ ਇਹ ਕੰਮ ਕਰਦਾ ਔਰ ਕਰੂੰਗਾ, ਔਰ ਹਲੇ ਤੱਕ ਕੋਈ ਕਾਰਵਾਈ ਨਹੀਂ। ਆਡੀਓ ਸੁਣਿਓ ਜੀ ਪਲੀਜ਼।
ਕੌਣ ਬੋਲ ਰਿਹਾ ਬ੍ਰਦਰ?
ਬ੍ਰਦਰ ਦੀ ਨਹੀਂ ਗੱਲ, ਮੈਂ ਜਤਿੰਦਰਸਿੰਘਭੰਗੂ ਬੋਲ ਰਿਹਾ।
ਹਾਂ, ਦੱਸੋ।
ਹਾਂ, ਤੂੰ ਕਿਵੇਂ ਇੱਥੇ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਅੰਮ੍ਰਿਤਪਾਲ ਦੀਆਂ ਮੀਟਿੰਗਾਂ ਹੁੰਦੀਆਂ ਨੇ?
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ ਅੰਮ੍ਰਿਤਪਾਲ ਦਾ ਬੰਦਾ।
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਹਾਂ,
ਮੈਂ ਤਾਂ ਅੰਮ੍ਰਿਤਪਾਲ ਦਾ ਨਾਂ ਹੀ ਨਹੀਂ ਲਿਆ।
ਦਫ਼ਤਰ ਲੈਣ ਦਾ ਕੀ ਮਤਲਬ ਆ?
ਮੈਂ ਅੰਮ੍ਰਿਤਪਾਲ ਦਾ ਨਾਂ ਲਿਆ? ਮੈਂ ਤਾਂ ਕਿਹਾ ਵੀ ਉੱਥੇ ਮੀਟਿੰਗਾਂ ਹੁੰਦੀਆਂ ਤੇ ਚਰਨਜੀਤ ਬਰਾੜ ਤੁਹਾਡਾ ਆ ਕੇ ਕਹਿੰਦਾ ਜੀ ਹਾਂ, ਉੱਥੇ ਕਰਨੈਲ ਸਿੰਘ ਪੀਰ ਮੁਹੰਮਦ ਸੀ। ਮੈਂ ਤਾਂ ਨਾਂ ਹੀ ਨਹੀਂ ਲਿਆ। ਪਹਿਲਾਂ ਉਹਨੂੰ ਚੈੱਕ ਕਰੋ ਗੱਲ ਨੂੰ, ਫੇਰ ਗੱਲ ਕਰੋ।
ਸਿੰਘ ਪੀਰ ਪੁਰਾਣਾ ਯਾਰ ਆ, ਅੱਜ ਦਾ ਥੋੜਾ ਵਾ।
ਹੈਂ? ਨਹੀਂ, ਤੇਰਾ ਮੈਨੂੰ ਗਾਲਾਂ ਕੱਢਣ ਦਾ ਕੀ ਮਤਲਬ ਆ?
ਹੁਣ ਨਾ ਮੈਂ ਬੰਦੇ ਬਹੁਤ ਮਾਰੇ ਆ, ਇੰਨਾ ਜਿਹਨੂੰ ਮਰਜ਼ੀ ਪੁੱਛ ਲਈ, ਚਾਹੇ ਤੇਰੇ ਫਾਦਰ ਨੂੰ, ਚਾਹੇ ਡੀਜੀਪੀ ਸੈਣੀ ਨੂੰ ਪੁੱਛ ਲੈ।
ਆ ਕਮਾਲ।
ਅੱਜ ਵੀ ਮੇਰਾ ਨਾਮ ਬੋਲਦਾ, 54 ਬੰਦਿਆਂ ਚੋਂ 50 ਮਾਰੇ ਆ ਉਹਨੇ, 4 ਅਜੇ ਪਏ ਆ ਤੇਰੇ ਫਾਦਰ ਨਾਲ ਯਾਰ।
ਅੱਛਾ, ਤੇ ਗੌਰਵ ਯਾਦਵ ਸੁੱਤਾ ਪਿਆ।
ਨਹੀਂ ਨਹੀਂ,
ਮੈਂ ਕਿਸੇ ਤੋਂ ਨਹੀਂ ਡਰਦਾ, ਮੇਰੀ ਗੱਲ ਸੁਣ ਲੈ।
ਕਿਹਨੇ ਬੰਦੇ ਮਾਰੇ ਨੇ?
ਹਾਂ, ਮੈਂ ਮਾਰਿਆ ਤੇ ਮੈਂ ਤੈਨੂੰ ਵੀ ਨਹੀਂ ਛੱਡਣਾ ਜੇ ਮੁੜ ਕੇ ਅੱਗੇ ਤੋਂ ਮੇਰੇ ਨਾਲ ਪੰਗਾ ਲਿਆ ਤਾਂ।
ਅੱਛਾ।
ਕਹਦੇ ਜਾ ਕੇ ਸੁਖਬੀਰ ਨਾਲ ਗੱਲ ਕਰਾ ਦੇ, ਜਦੋਂ ਲਾ ਕੇ ਬੈਠਾ ਤਾਂ ਉਹਨੂੰ ਵੀ ਪਤਾ, ਉਹਨੂੰ ਕਹਿੰਦਾ ਸੀ ਬੰਬ ਚਲਾ ਦੂੰਗਾ
ਅੱਛਾ।
ਵਿਆਹ ਤੇ ਆ ਜਾ। ਹਾਂ, ਉਹਨੂੰ ਪਤਾ ਵੀ ਮੈਂ ਚਲਾਉਣ ਜੋਗਾ ਹੈਗਾ, ਮੈਂ ਆਪਣੇ ਮੋਢੇ ਤੇ ਰੱਖ ਕੇ ਚਲਾਈਆਂ ਨੇ।
ਅੱਛਾ। ਅੱਛਾ।
ਹਾਂ, ਰਿਕਾਰਡ ਕਰਨਾ ਮੈਂ ਤਾਂ ਹੀ ਕਰ ਰਿਹਾ ਵੀ ਰਿਕਾਰਡ ਕਰ ਇਹਨੂੰ ਗੱਲ ਨੂੰ।
ਕੋਈ ਗੱਲ ਨਹੀਂ, ਕਰ ਲੂੰਗਾ ਰਿਕਾਰਡ ਮੈਂ।
ਹਾਂ, ਜਦੋਂ ਮੈਂ ਕਰਨ ਜੋਗਾ ਤਾਂ ਮੈਂ ਤਾਂ ਕਹਿਣਾ।
ਯਾਰ ਮੇਰੀ ਗੱਲ ਸੁਣ ਲਾ, ਠੀਕ ਹੈ? ਗੱਲ ਕਰਨੀ ਹੈ ਤਮੀਜ਼ ਨਾਲ ਕਰ, ਬਦਤਮੀਜ਼ ਤਾਂ ਮੇਰੇ ਨਾਲ ਕਰੀ ਨਾ, ਠੀਕ ਹੈ?
ਹਾਂ, ਤੇ ਤਮੀਜ਼ ਇਹ ਕਿਹਦਾ ਦੀ ਕਰਾਂ? ਪਹਿਲੀ ਗੱਲ ਤਾਂ ਤੂੰ ਅਕਾਲੀ ਦਲ ਕਰਦਾ ਵਾ, ਤੂੰ ਫੋਟੋ ਕਿਹੜੀ ਲਾਈ ਹੈ?
ਉਹ ਯਾਰ ਮੈਂ ਜਿਹੜੀ ਮਰਜ਼ੀ ਲਾਵਾਂ ਫੋਟੋ, ਤੇਰੇ ਤੋਂ ਪੁੱਛ ਕੇ ਥੋੜਾ ਲਾਉਣੀ ਮੈਂ ਫੋਟੋ ਯਾਰ।
ਹਾਂ, ਤੇਰੇ ਤੋਂ ਪੁੱਛ ਕੇ ਲਾਉਣੀ ਭੈਣ ਚੋ, ਇਹੋ ਜਿਹੇ ਅਕਾਲੀਆਂ ਨੂੰ ਅਸੀਂ ਕੀ ਕਰਨਾ ਫਿਰ?
ਉਹ ਯਾਰ ਅਸੀਂ ਤੇਰੇ ਤੋਂ ਕੀ ਕਰਾਉਣਾ ਯਾਰ, ਦੱਸ ਤੂੰ।
ਤੂੰ ਕਿੱਥੋਂ ਆ ਗਿਆ ਅੱਜ ਜੰਮ ਕੇ ਕੱਲ?
ਉਹ ਯਾਰ ਮੇਰੀ ਗੱਲ ਸੁਣ, ਤੂੰ ਨਾ ਪਹਿਲਾਂ ਗੱਲ ਕਰਨ ਦਾ ਸਲੀਕਾ ਸਿੱਖ, ਅਕਲ ਸਿੱਖ, ਫੇਰ ਗੱਲ ਕਰੀ ਮੇਰੇ ਨਾਲ।
ਤੇ ਆ ਜਾ ਇੱਥੇ, ਆ ਜਾ ਜਾਂ ਮੈਨੂੰ ਦੱਸ, ਮੈਂ ਆ ਜਾ ਜਿੱਥੇ ਆਖੇ।
ਉਹ ਯਾਰ ਤੂੰ ਨਾ ਗੱਲ ਕਰਨ ਦਾ ਸਲੀਕਾ ਸਿੱਖ ਭਰਾ, ਠੀਕ ਹੈ?
ਮੈਂ ਤਰੀਕਾ ਨਹੀਂ ਸਿੱਖ ਸਕਦਾ।
ਨਹੀਂ ਸਿੱਖ ਸਕਦਾ ਤੇ ਫਿਰ ਨਾ ਸਿੱਖ, ਫਿਰ ਗੱਲ ਨਾ ਕਰ, ਫੋਨ ਨਾ ਕਰ। ਮੈਂ ਤੈਨੂੰ ਕਿਹਾ ਨਹੀਂ ਮੈਨੂੰ ਫੋਨ ਕਰਨ ਨੂੰ, ਠੀਕ ਹੈ?
ਅੱਗੇ ਤੋਂ ਮੇਰਾ ਨਾਂ ਆ ਗਿਆ ਨਾ ਤੇ ਸਿੱਧੀ ਗੋਲੀ ਵੱਜੂਗੀ ਗਲਤ।
ਆਲਾ
ਅੱਛਾ, ਤੂੰ ਗੋਲੀ ਮਾਰ ਲੇਗਾ?
ਹਾਲ ਵੇਖ ਲਓ, ਚੀਫ ਇੰਜੀਨੀਅਰ ਕਹਿੰਦਾ 50 ਬੰਦੇ ਮਾਰੇ ਆ, ਚਾਰ ਰਹਿ ਗਏ ਆ। ਅਰਸ਼ਦੀਪ ਕਲੇਰ ਨੂੰ ਕਹਿੰਦਾ ਤੈਨੂੰ ਵੀ ਠੋਕੂੰਗਾ। ਤੇ ਪੰਜਾਬ ਪੁਲਿਸ ਸੁੱਤੀ ਆ, ਜਿਵੇਂ ਬਾਠ ਸਾਹਿਬ, ਕਰਨਲ ਬਾਠ ਪਟਿਆਲੇ ਵਾਲਿਆਂ ਦੇ ਕੇਸ 'ਚ ਸੁੱਤੀ ਸੀ, ਜਿਵੇਂ ਆ ਬੰਬ ਬਲਾਸਟਾਂ ਦੇ ਕੇਸ 'ਚ ਸੁੱਤੀ ਆ। ਇਹ ਮਗਰੋਂ ਜਾਗਦੇ ਹੁੰਦੇ ਨਾ ਸਾਡੇ ਸਤਿਕਾਰਯੋਗ ਨੇ। ਔਰ ਦੂਜੀ ਗੱਲ ਕਹਿੰਦਾ ਜੀ ਮੈਂ ਰਾਕਟ ਲਾਂਚਰ ਵੀ ਚਲਾਏ ਆ ਤੇ ਗ੍ਰਨੇਡ ਵੀ ਸਿੱਟੇ ਆ। ਮਤਲਬ ਜਿਹੜਾ ਬੰਦਾ ਆਪਦੀ ਗਿਲਟ ਨੂੰ ਐਡਮਿਟ ਕਰ ਰਿਹਾ, ਕਹਿ ਰਿਹਾ ਕਿ ਮੈਂ ਕਾਰਵਾਈਆਂ ਕਰ ਰਿਹਾ, ਸਿੱਧੇ ਕਹਿੰਦਾ ਰਿਕਾਰਡ ਕਰ ਲਓ, ਜੋ ਮਰਜ਼ੀ ਕਰ ਲਓ। ਔਰ ਜਿਹਦੇ ਤੇ ਦੇਸ਼ ਨੂੰ ਤੋੜਨ ਵਾਲਾ ਬੰਦਾ, ਆਈਐਸਆਈ ਦਾ ਏਜੰਟ, ਜਿਹੜਾ ਜਾ ਕੇ ਪਹਿਲਾਂ ਕਹਿੰਦਾ ਸੀ ਵੱਖਰਾ ਸੂਬਾ ਬਣਾਵਾਂਗੇ, ਜਾ ਕੇ ਫਿਰ ਸੰਵਿਧਾਨ ਦੀ ਸਹੁੰ ਖਾ ਬੈਠਿਆ, ਔਰ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾ ਕੇ ਥਾਣੇ ਲਿਜਾ ਕੇ ਏਡੀ ਗਲਤੀ ਕਰ ਸਕਦਾ, ਨਲਾਇਕੀ ਕਰ ਸਕਦਾ, ਉਹਦਾ ਏਡ ਹੋਵੇ, ਐਨਆਈਏ ਦੀ ਰੇਡ ਪਈ ਹੋਵੇ, ਹਾਈ ਕਮਿਸ਼ਨ ਤੇ ਅਟੈਕ ਕਰਨ ਦੇ ਮਸਲੇ 'ਚ ਇਹਨਾਂ ਤੇ ਪੁੱਛ ਪੜਤਾਲ ਹੁੰਦੀ ਹੋਵੇ, ਉਹ ਬੰਦਾ ਸਿੱਧੀ ਥ੍ਰੈਟ ਕਰ ਰਿਹਾ ਔਰ ਪੰਜਾਬ ਪੁਲਿਸ ਹਲੇ ਵੇਟ ਕਰ ਰਹੀ ਹੈ। And DGP Sahib, one has very high expectations of you. ਇਹ ਸਮਝ ਆਉਂਦੀ ਹੈ that Bhagwant Mann the joker, but why Punjab ਦੇ ਲੋਕੀ, why should they pay a price? Why should Punjab suffer? Will we react after he acts? Or I assure Arshdeep Kaler that we stand by the truth. ਅਸੀਂ ਉਹਦੇ ਨਾਲ ਖਲੋਤੇ ਆ। ਭਰਾ ਤੂੰ ਇਹਨੂੰ ਭੰਗੂ ਸਾਹਿਬ ਜੇ ਲੱਤਾਂ 'ਚ ਜੰਮ ਦੁਮ ਹੈ ਨਾ, ਮਾੜਾ ਮੋਟੀ ਜਾਨ ਹੈ, ਤੂੰ ਇਹਨੂੰ ਛੱਡ, ਤੂੰ ਪਹਿਲਾਂ ਸਾਡੇ ਨਾਲ ਗੱਲ ਕਰ, ਮੈਂ ਉਹਦਾ ਵੱਡਾ ਭਰਾ। ਐਵੇਂ ਨਿਆਣਿਆਂ ਨੂੰ ਦਬਕੇ ਮਾਰਨ ਡਿਆ, ਵੱਡਾ ਬਦਮਾਸ਼ ਆਇਆ ਕਿੱਥੋਂ ਦਾ। ਕੋਈ ਬੰਦਿਆਂ ਵਾਲੀ ਗੱਲ ਕਰੋ। ਔਰ ਕੀ ਇਹ ਸਲੀਕਾ ਕਿ ਇਹ ਚੀਫ ਇੰਜੀਨੀਅਰ ਇੱਕ ਸਰਕਾਰੀ ਮੁਲਾਜ਼ਮ ਦੀ ਇੰਨੀ ਹਿੰਮਤ, ਇਹ ਮਜਾਲ, ਫਿਰ ਇਹ ਮਾਹੌਲ ਖਰਾਬ ਕਰਨ ਚ ਮਤਲਬ ਸਰਕਾਰ ਹੀ ਕਰਾ ਰਹੀ ਹੈ, ਸਰਕਾਰ ਦਾ ਇਹਦੇ ਪਿੱਛੇ ਹੱਥ ਹੈ, ਤਾਂ ਸਾਫ਼ ਹੀ ਹੈ ਜੀ। ਜੇ ਨਹੀਂ ਕੋਈ ਕਾਰਵਾਈ ਹੁੰਦੀ, ਮੀਨਸ ਇਹ ਸਾਰੇ ਮਾਹੌਲ ਦੇ ਪਿੱਛੇ ਇੱਕ ਰਾਜਨੀਤੀ ਹੈ ਔਰ ਹੋਰ ਕੁਝ ਨਹੀਂ, ਜਿਹੜਾ ਹਿੰਦੂ ਸਿੱਖ ਏਕਤਾ ਭਾਈਚਾਰਕ ਸਾਂਝ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਤਾਂ ਉਹਦੇ 'ਚ ਫਿਰ ਮਿਲੀ ਭੁਗਤ ਨਾਲ ਚੁੱਪ ਬੈਠੀ ਹੈ। So I have high expectations ਕਿ Punjab Police will act and act decisively and strongly, ਕਿ ਕਿਸੇ ਦੇ ਹਿੰਮਤ ਨਾ ਹੋਵੇ, ਜਿਹੜੇ ਲੋਕ ਦੇਸ਼ ਨੂੰ ਤੋੜਨਾ ਚਾਹੁੰਦੇ ਆ, ਵੰਡੀਆਂ ਪਾਉਣਾ ਚਾਹੁੰਦੇ, ਸਿੱਧੇ ਹੋ ਕੇ ਥ੍ਰੈਟ ਕਰਨ ਕਿਸੇ ਨੂੰ ਕਿਉਂਕਿ ਉਹਨੇ ਚੈਨਲ 'ਚ ਇੰਟਰਵਿਊ ਦੇਤੀ। What nonsense is this? ਬਹੁਤ ਬਹੁਤ ਧੰਨਵਾਦ ਜੀ।